ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸ਼ਕਰੀ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ੍ਰੀ ਤਰਨਤਾਰਨ ਸਾਹਿਬ ਲੱਗਦਾ। ਭਾਜੀ ਸਰਬਜੀਤ ਸਿੰਘ ਹੁਣਾਂ ਦੇ ਘਰ ਆਏ ਆ ਦੋਸਤੋ। ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਵਪਾਰ ਦਾ ਕਿੱਤਾ, ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਵਿੱਚ ਜੇ ਕੁਝ ਕੁ ਸੀਜ਼ਨ ਦੇ ਕਰਕੇ ਥੋੜਾ ਜਿਹਾ ਕੰਮ ਭਾਜੀ ਸਰਬਜੀਤ ਸਿੰਘ ਉਹਨਾਂ ਨੇ ਸਟਾਪ ਕੀਤਾ ਸੀਗਾ। ਇੱਕ ਵਾਰ ਤੋਂ ਫੇਰ ਹੁਣ ਜਿਹੜਾ ਰੂਟੀਨ ਦੇ ਵਿੱਚ ਕੰਮ ਰੀਸਟਾਰਟ ਕੀਤਾ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ, ਇੱਕ ਵੈੜ ਦਿਖਾ ਦੇਵਾਂਗੇ। ਮਾਲ ਵੈਸੇ ਸਾਰਾ ਦੋਸਤੋ ਸੂਇਆ ਸਵਾਇਆ। ਜੇਕਰ ਤਿੰਨ ਮੱਝਾਂ ਝੋਟੀਆਂ ਦੀ ਗੱਲ ਕਰ ਲਈਏ, ਚਾਹੇ ਸਾਹਮਣੇ ਤੁਸੀਂ ਵੈੜ ਦੇਖ ਰਹੇ ਜੇ, ਸਾਹੀਵਾਲ ਅੰਗ ਦੇ ਵਿੱਚ ਕੋਈ 25 26 ਕਿਲੋ ਦੁੱਧ ਦੀ ਮਾਲਕਣ, ਇਸ ਵਕਤ ਕੋਈ 18 17 ਕਿਲੋ ਬੋਲਾ ਇਸ ਵੈੜ ਦੇ ਥੱਲੇ ਹਾਜ਼ਰ ਆ। ਸੋ ਐਂਡ ਦੇ ਵਿੱਚ ਆਪਾਂ ਤੁਹਾਨੂੰ ਦੋ ਜਿਹੜੇ ਕੱਟੇ ਮੇਲ ਕਾਫ ਦਿਖਾ ਦੇਵਾਂਗੇ, ਘਰ ਦੇ ਜੰਪਲ, ਘਰ ਦੀਆਂ ਮੱਝਾਂ ਦੇ ਜਿਹੜੇ ਬੱਚੇ ਆ। ਕੋਈ ਭਰਾ ਨੀਲੀ ਦਾ ਕੱਟਾ ਖਰੀਦਣਾ ਚਾਹੁੰਦਾ, ਚਾਹੇ ਪਰਲੇ ਪਾਸੇ ਮੋਹਰਾ ਬਰੀਡ ਦਾ ਕੱਟਾ ਖਰੀਦਣਾ ਚਾਹੁੰਦੇ ਹੋ, ਮਦਰ ਦਾ ਰਿਕਾਰਡ ਦੱਸ ਦਿਆਂਗੇ ਤੁਹਾਨੂੰ, ਮਦਰ ਦੇ ਕਿੰਨੇ ਕਿੰਨੇ ਕਿਲੋ ਮਿਲਕ ਰਿਹਾ, ਠੀਕ ਹੈ ਜੀ, ਸੂਬਿਆਂ ਦੇ ਵਿੱਚ। ਉਹ ਮਦਰ ਵੀ ਇਹਨਾਂ ਦੀ ਮੌਜੂਦ ਆ, ਤੁਹਾਨੂੰ ਆਪਾਂ ਪੂਰੀ ਡਿਟੇਲ ਜਿਹੜੀ ਆ ਵਿਸਤਾਰ ਦੇ ਨਾਲ ਦੇ ਦਿਆਂਗੇ। ਅੱਜ ਤਰੀਕ ਕਿਸਾਨ ਵੀਰੋ 24 ਜੂਨ ਤੇ ਸਮਾਂ ਕੋਈ ਸ਼ਾਮ ਦੇ 6 ਵਜੇ ਦਾ ਹੈ। ਵੈਸੇ ਚੁਵਾਈ ਦਾ ਸਮਾਂ ਹੈ, ਜਿੰਨੇ ਕੁ ਪਸ਼ੂ ਬਣੇ ਥਣੇ ਆ ਮੌਕੇ ਬਿਲਕੁਲ ਭਰੇ ਥਣ ਭਰੇ ਭਾਂਡੇ ਤੁਹਾਨੂੰ ਨਜ਼ਰ ਆ ਜਾਣਗੇ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਭਾਜੀ ਸਰਬਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਭਾਜੀ ਸਿਹਤ ਸੁਣਾਓ?
ਐ ਮੇਰਾ ਅੰਦਰ ਦਇਆ ਕਿਰਪਾ ਮਾਲਕ ਦੀ, ਚੜ੍ਹਦੀ ਕਲਾ ਜੀ।
ਰਾਜੀ। ਠੀਕ ਆ ਜੀ। ਇੱਕ ਭਾਜੀ ਜਿੱਦਾਂ ਥੋੜਾ ਜਿਹਾ ਨਾਰਮਲ ਆਪਾਂ ਗੱਲ ਕਰਦੇ ਆ ਵੀ ਜਿਵੇਂ ਸੀਜ਼ਨ ਝੋਨੇ ਦਾ ਸੀਜ਼ਨ ਆ, ਬਾਅਦ ਪਹਿਲਾਂ ਕਣਕਾਂ ਦਾ ਸੀ, ਬਾਅਦ ਚ ਝੋਨੇ ਦਾ ਸੀਜ਼ਨ, ਥੋੜਾ ਵਿੱਚ ਵਕਫਾ ਪੈ ਗਿਆ ਵਾਸੇ।
ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਕੋਈ ਇੱਕ ਦੋ ਡੰਗਰ ਆਉਂਦਾ ਜਾਂਦਾ ਹੀ ਰਿਹਾ ਵਾ ਵਿਕੀ ਗਿਆ ਨੂੰ ਨਾਲ।
ਠੀਕ ਆ, ਮਤਲਬ ਮਾਲ 2 3 2 4 ਡੰਗਰ ਤਾਂ ਵੈਸੇ ਆਉਂਦੇ ਜਾਂਦੇ ਰਹੇ ਆਪਣੇ ਕੋਲ।
ਹਾਂਜੀ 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 ਹਾਂਜੀ, ਡੇਲੀ ਹਾਂਜੀ ਹਾਂਜੀ।
ਠੀਕ ਆ ਜੀ। ਅੱਜ ਤੁਹਾਡਾ ਇਰਾਦਾ ਬਣਿਆ ਵੀ ਕੋਈ 5 4 5 4 ਪਸ਼ੂ ਹੈਗੇ ਆਪਣੇ ਕੋਲ।
ਅੱਜ ਉਸ ਤਰ੍ਹਾਂ ਸੰਧੂ ਸਾਹਿਬ ਪੰਜ ਹੀ, ਇੱਕ ਗੱਭਣ ਮੱਝ ਹੀ, ਉਹ ਲੈਂਦੀ ਹਫਤਾ 10 ਨੂੰ, ਉਹ ਸਵੇਰੇ ਵੇਗੀ ਸੇਲ।
ਠੀਕ ਆ ਜੀ, ਠੀਕ ਆ ਜੀ, ਠੀਕ ਆ, ਠੀਕ ਹੈ ਜੀ।
ਹੁਣ ਚਾਰ ਡੰਗਰ ਆਪਣੇ ਨਾਲ ਜਿਹੜੇ
ਮਾਲ ਵੈਸੇ ਆਪਣੇ ਕੋਲ ਜਿੰਨੇ ਆ ਪਸ਼ੂ ਵੱਡੇ ਸਾਰੇ ਸੂਏ ਸਵਾਏ ਆ।
ਸਾਰੇ ਸੂਏ ਆ ਜੀ।
ਠੀਕ ਆ ਜੀ,
ਤਿੰਨ ਮੱਝਾਂ ਸੂਈਆਂ, ਚੌਥੀ ਗਾਂ ਸੂਈ ਹੈ।
ਠੀਕ ਆ ਜੀ। ਲਓ ਵੀ ਦੋਸਤੋ, ਸ਼ੁਰੂਆਤ ਆਪਾਂ ਕਰਾਂਗੇ। ਭਾਜੀ ਸਰਬਜੀਤ ਸਿੰਘ ਜੀ, ਕਿਹੜੇ ਪਾਸੇ ਸ਼ੁਰੂ ਹੋਣਾ?
ਇਧਰੋਂ ਕਰ ਦਈਏ ਗਾਂ ਤੋਂ।
ਗਾਂ ਤੋਂ ਸਟਾਰਟ ਕਰਦੇ ਆ। ਵੈੜ ਦੋਸਤੋ ਇੱਕ ਵਾਰੀ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿੰਦੇ ਆ, ਚੈੱਕ ਕਰੋ। ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ ਫੁੱਲ ਬਿਗ ਆਰਡਰ ਸਾਈਜ਼ ਦੇ ਵਿੱਚ ਆ, ਵੱਡੇ ਹਵਾਨੇ ਚੱਡੇ ਦੀ ਮਾਲਕਣ ਆ। ਬਾਕੀ ਪੂਰੀ ਗੱਲਬਾਤ ਕਰਦੇ ਆ। ਭਾਜੀ ਇਹਦਾ ਸੂਆ ਕਿੰਨਵਾਂ ਵੈੜ ਦਾ?
ਸੂਆ ਤੀਜਾ ਸੰਧੂ ਸਾਹਿਬ।
ਤੀਜਾ ਸੂਆ, ਮਗਰ ਬੱਚਾ ਆ ਗਿਆ, ਨਾੜੂ ਤੇ ਬੱਚਾ।
ਹਾਂਜੀ, ਮਗਰ ਵੱਛਾ ਜੀ।
ਕਿੰਨੇ ਦਿਨ ਹੋ ਗਿਆ ਅੱਜ?
ਅੱਜ ਤੀਜਾ ਦਿਨ ਆਏ ਸੂਈ।
ਤੀਜਾ ਦਿਨ ਆ। ਬੌਲਾ ਕਿੰਨਾ ਇਸ ਵਕਤ?
ਬੋਲਾ ਆਇਆ ਹੋਲੇ 17 ਤੋਂ 18 ਹੈਗਾ ਜੀ।
17 18 ਲੀਟਰ।
ਹਾਂਜੀ ਹਾਂਜੀ।
ਠੀਕ ਆ ਜੀ। ਕੋਈ ਸ਼ਾਇਦ ਪਿੱਛੋਂ ਤਸੱਲੀ ਦਿੱਤੀ ਭਰਾ ਨੇ?
ਇਹਦੀ ਹੈਗੀ ਆ ਜੀ 24 25 ਲੀਟਰ ਦੀ।
ਠੀਕ ਆ ਜੀ, ਵੀ ਸਟਾਰਟਿੰਗ ਹੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ, ਦਿੰਦੀ ਆ। ਬਾਕੀ ਵੇਖੋ ਨਾੜਾਂ ਨੂੜਾਂ ਵੇਖ ਕਿਤਨਾ ਭਰਿਆ ਜਿਹੜਾ ਥਾਂ
ਠੀਕ ਆ। ਸੋ ਬਾਕੀ ਦੋਸਤੋ ਇੱਕ ਵਾਰ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ, ਠੀਕ ਆ ਜੀ। ਇੱਧਰ ਬੱਚਾ ਤੁਸੀਂ ਵੇਖੋਗੇ, ਨਾੜੂ ਦੇ ਬੱਚਾ, ਅੱਜ ਤੀਜਾ ਕੁ ਦਿਨ ਆ।
ਨਾੜੂ ਤੇ ਬਿਲਕੁਲ। ਹਾਂਜੀ ਹਾਂਜੀ, ਤੀਜਾ।
ਬਾਕੀ ਵੱਡੇ ਕੱਦ ਕਾਠ ਦੀ ਇਹ ਵੈੜ ਆ, ਠੀਕ ਆ ਜੀ। ਆਹ ਫੇਸ ਕੁਆਲਿਟੀ ਆ। ਸੋ ਵੇਨਸ ਵੂਨਸ ਜਿਹੜੀ ਆ, ਤੁਸੀਂ ਇੱਕ ਵਾਰੀ ਮਾੜੀ ਨਜ਼ਰ ਮਾਰੋ, ਠੀਕ ਆ ਜੀ। ਮੁੱਠੀ ਮੁੱਠੀ ਥਣ ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ। ਵੰਡ ਵਿਰਲ ਬਹੁਤ ਖੂਬਸੂਰਤ, ਮਿਲਕ ਵੇਨ ਕਾਫੀ ਮੋਟੀ ਆ। ਸੋ ਪਿੰਡੇ ਦੇ ਉੱਪਰ ਵੀ ਨਾੜਾ ਵੇਨ ਜਿਹੜੀਆਂ ਤੁਹਾਨੂੰ ਦਿਖਾਈ ਦੇਣਗੀਆਂ ਵੀ ਬਿਲਕੁਲ ਪਤਲੇ ਪਿੰਡੇ ਦੀ ਆ ਤੇ ਰੈੱਡ ਕਲਰ ਦੇ ਵਿੱਚ।
ਖੋਲਾਂ।
ਖੋਲ ਕੇ ਤੋੜ ਕੇ ਤਸੱਲੀ ਨਾਲ ਤੁਹਾਨੂੰ ਦਿਖਾਉਣੇ ਆ। 25 24 25 25 ਲੀਟਰ ਜਾਂ ਲੀਟਰ ਤੋਂ ਪਲੱਸ ਇਹ ਕਰਮਾਂ ਵਾਲੀ ਦੁੱਧ ਚਵਾਉਂਦੀ ਰਹੀ ਆ ਪਿਛਲੇ ਸੂਏ ਦੇ ਵਿੱਚ, ਠੀਕ ਆ ਜੀ। ਇਸ ਵਾਰ ਸਟਾਰਟਿੰਗ ਚੰਗੀ ਆ, ਕੋਈ 18 ਕੁ ਲੀਟਰ ਤੋਂ ਕੀਤੀ ਆ। ਬਾਕੀ ਦੁੱਧ ਦੀ ਉਮੀਦ ਆਪਾਂ ਚੰਗੀ ਕਰ ਸਕਦੇ ਆ ਇਹੋ ਜਿਹੇ ਪਸ਼ੂ ਤੋਂ।
ਦੁੱਧ
ਆਹ ਦੇਖੋ, ਸੋ ਥੱਬਿਆਂ ਦਾ ਮੇਲ ਆ, ਠੀਕ ਆ ਜੀ। ਲੇਵੇ ਦੀ ਬਣਤਰ ਦੀ ਗੱਲ ਕਰੀਏ ਕਰਮਾਂ ਵਾਲੀ, ਠੀਕ ਆ ਜੀ, ਉਨੀ ਤੱਕ ਗਾਂਹ ਨੂੰ ਤੇ ਉਨੀ ਬਿਲਕੁਲ ਬੈਕ ਸਾਈਡ ਨੂੰ ਬਣੀ ਖੜੀ ਆ। ਬਾਕੀ ਹਵਾਨੇ ਲੇਵੇ ਤੋਂ ਇੱਕ ਨਾਰਮਲੀ ਤੁਸੀਂ ਜੱਜਮੈਂਟ ਕਰ ਜਾਓਗੇ ਵੀ ਵੈੜ ਨੂੰ ਕਿੰਨਾ ਕੁ ਦੁੱਧ ਚੋਣਾ ਚਾਹੀਦਾ ਵੈਸੇ, ਠੀਕ ਆ ਜੀ। ਹੋ ਸਕਦਾ ਵੀ ਕਰਮਾਂ ਵਾਲੀ ਯਾਰ ਕੀ 25 ਲੀਟਰ ਤੋਂ ਬਾਹਰ ਕਰਮਾਂ ਵਾਲੀ ਟਾਪ ਲਾਵੇ, ਪਰ ਚੰਗੀ ਸੇਵਾ ਕਿਸੇ ਭਰਾ ਦੀ ਹੋਵੇ, ਠੀਕ ਆ।
ਹਾਂਜੀ ਹਾਂਜੀ, 25 ਤੋਂ ਵੱਧ ਵੀ ਕੱਢ ਸਕਦੀ, ਚਲੋ 25 24 25 ਦੇ ਬੜੇ ਆਰਾਮ ਨਾਲ ਕੱਢੂਗੀ।
ਹਾਂ ਹਾਂ, ਬਾਕੀ ਚਵਾਈ ਚੁਈ ਦੀ ਫਿਰ ਕਿਵੇਂ ਆ ਜੀ?
ਇੱਕ ਨੰਬਰ ਚਵਾਈ ਜੀ ਫੁੱਲ ਐ ਥਣ ਵੇਖੋ ਸੰਧੂ ਸਾਹਿਬ ਕਿਸ ਤਰ੍ਹਾਂ ਦਾ ਲੱਗਾ, ਮੈਂ ਵਾਲਾ ਥਣ ਚੱਡਾ ਆੜੀ ਵਾਲਾ।
ਮੋਟੀ ਧਾਰਾ, ਜਿਹੋ ਜਿਹਾ ਥਣ ਗੋਲ ਪੂਰਾ ਹਨਾ। ਹਾਂ
ਬਾਕੀ ਵੀਰ ਆਪਦੀ ਕੋਈ ਤਸੱਲੀ ਕਰਕੇ ਖੜੇ ਆ, ਆਪਾਂ ਕਿਹੜੀ ਮੰਡੀ 'ਚ ਵੱਜੀ।
ਬਸ ਜੀ ਬਸ, ਸੂਈ ਸਵਾਈ ਹੈਗੀ ਆ ਕਰਮਾਂ ਵਾਲੀ।
ਹਾਂਜੀ ਹਾਂਜੀ, ਦੋ ਡੰਗ ਚੋ ਕੇ ਖੜੇ ਆਪਦੀ।
ਹਾਂ, ਤੇ ਇਹਦਾ ਭਾਜੀ ਕੀ ਮੁੱਲ, ਕੀ ਡਿਮਾਂਡ ਰਹੂਗੀ?
ਮੁੱਲ ਤੇ ਸੰਧੂ ਸਾਹਿਬ ਵੇਖੋ ਭਾਵੇਂ 85 ਕਰ ਦਈਏ, 80 ਕਰ ਦਈਏ, ਆਪਾਂ 75 ਦੀ ਹਾਂ ਨਾ ਹੀ।
75 ਦੇ ਰੇਟ ਵੀ ਬਿਲਕੁਲ ਠੀਕ ਆ ਫਿਰ,
ਹਾਂਜੀ, ਛੋੜ ਛੱਡ ਬਿਲਕੁਲ ਹੀ ਆਪਾਂ ਜਾਇਜ਼ ਹੀ ਰੇਟ।
ਠੀਕ ਆ ਜੀ। ਲਓ ਵੀ ਰੇਟ ਵੀ ਕਿਸਾਨ ਵੀਰੋ ਬਿਲਕੁਲ ਜਾਇਜ਼ ਆ, 75,000 ਦੀ ਮਿਲ ਜੂਗੀ, 75,000 ਦੀ। ਬਾਕੀ ਚੱਡੇ ਲੇਵੇ ਤੋਂ ਇੱਕ ਨਾਰਮਲੀ ਤੁਸੀਂ ਅੰਦਾਜ਼ਾ ਲਾ ਲਿਓ, ਠੀਕ ਆ ਜੀ। ਬਾਕੀ ਬਹੁਤ ਵਧੀਆ ਚੰਗਾ ਬਿੱਗ ਆਰਡਰ ਸਾਈਜ਼ ਆ। ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਸੋ ਕੋਈ ਭਰਾ ਜਿੱਦਾਂ ਮਰਜ਼ੀ ਆਪਣੀ ਚੋ ਕੇ ਪਸਮਾ ਕੇ ਤਸੱਲੀ ਕਰ ਸਕਦਾ। ਮੁੱਠੀ ਮੁੱਠੀ ਥਣ ਆ ਕਰਮਾਂ ਵਾਲੀ ਨੂੰ, ਠੀਕ ਆ ਜੀ। ਬਹੁਤ ਖੂਬਸੂਰਤ ਵੈੜ ਆ।
ਹਾਂਜੀ ਹਾਂਜੀ,
ਵੈਸੇ ਕੋਈ 22 ਲੀਟਰ, 25 24 ਲੀਟਰ ਵਾਲੀਆਂ ਏਡੀਆਂ ਵੈੜਾਂ ਕੋਈ ਲੱਭਦੀਆਂ ਬਹੁਤ ਘੱਟ ਆ, ਠੀਕ ਹੈ ਜੀ, ਖਾਸ ਤੌਰ ਤੇ ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ।
ਠੰਡੀ ਠੰਡੀ ਵੀ ਇੱਕ ਨੰਬਰ ਬਾਕੀ ਸੰਧੂ ਸਾਹਿਬ ਠੰਡੀ ਵੀ ਇੱਕ ਨੰਬਰ ਦੀ ਹੈ, ਭੈਣਾਂ ਜਨਾਨੀਆਂ ਤੋਂ ਲੈਂਦੀ, ਆਪਾਂ ਉਹਨਾਂ ਇਸ ਤਰ੍ਹਾਂ ਪੀੜੀ ਰੱਖ ਕੇ ਚੋਂਦੇ ਰਹੇ, ਕੋਈ ਇਹ ਨਹੀਂ ਵੀ ਉਹੋ ਜਿਹੀ ਜਿਸ ਤਰ੍ਹਾਂ ਮਰਜ਼ੀ।
ਮਾੜਾ ਮੋੜ ਕੋਈ ਰੱਸੀ ਵੰਗਾ ਪਾਉਣ ਦੀ ਲੋੜ ਪੈਂਦੀ
ਆਹ ਵੰਗਾ ਪਾਉਣਾ ਪੈਂਦਾ, ਵੰਗਾ ਪਾਈਦਾ ਤੇ ਉਸ ਤਰ੍ਹਾਂ ਸੀਲ ਇੱਕ ਨੰਬਰ, ਪਰ ਬਿਲਕੁਲ ਜਿਸ ਤਰ੍ਹਾਂ ਮਰਜ਼ੀ ਚੋਈ ਜਾਵੇ ਕਿ ਬੀਬੀਆਂ ਚੋਂ।
ਆਹ ਟਿਕ ਕੇ ਬਾਅਦ ਵਿੱਚ ਮਿਲਦੀ ਹੈ ਵੰਗਾ ਰੱਸੀ ਪਾ ਕੇ, ਠੀਕ ਹੈ ਜੀ, ਠੀਕ ਆ। ਸੋ ਸੈਕੰਡ ਨੰਬਰ ਤੇ ਕਿਸਾਨ ਵੀਰੋ ਇੱਧਰ ਇੱਕ ਆਪਾਂ ਤੁਹਾਨੂੰ ਮੱਝ ਦਿਖਾ ਦਿੰਦੇ ਆ, ਸੂਈ ਸਵਾਈ ਤਾਜੀ ਆ, ਕਿਉਂਕਿ ਮਾਲ ਸਾਰਾ ਹੀ ਸੂਇਆ ਸੋਇਆ, ਕੁਝ ਕੁ ਨਾੜੂਆਂ ਤੇ ਆ ਬੱਚੇ, ਠੀਕ ਆ ਜੀ। ਤੇ ਇਹਦਾ ਭਾਜੀ ਸਰਬਜੀਤ ਸਿੰਘ ਜੀ ਕੀ ਵੇਰਵਾ?
ਇਹਦਾ ਸੰਧੂ ਸਾਹਿਬ ਤੀਜਾ ਸੂਆ ਜੀ, ਤੇ ਇਹ ਕੋਈ ਚੌਂ ਪੰਜਾਂ ਦਿਨਾਂ ਦੇ ਵਿੱਚ ਦੀ ਸੂਈ ਆ, ਮਗਰ ਕੱਟੀ ਆ, ਤੇ 9 ਤੋਂ 10 ਕਿਲੋ ਦੁੱਧ ਆ ਜੀ ਇਹ ਥੱਲੇ।
ਤੀਸਰਾ ਸੂਆ ਜੀ, ਠੀਕ ਆ ਜੀ। ਮਗਰ ਕੱਟੀ ਆ ਜੀ। ਲਓ ਜੀ, ਸੋ ਮਗਰ ਕਿਸਾਨ ਵੀਰੋ ਫੀਮੇਲ ਕਾਫ ਆ, ਮਗਰ ਕੱਟੀ ਆ, ਅੱਜ ਤਿੰਨਾਂ ਚੌਂ ਦਿਨਾਂ ਦੀ।
ਹਾਂਜੀ ਹਾਂਜੀ ਹਾਂਜੀ, ਇਹ ਤਿੰਨਾਂ ਚੌਂ ਦਿਨਾਂ ਦੀ ਬਿਲਕੁਲ।
ਠੀਕ ਹੈ ਜੀ। ਬੋਲੇ ਤੇ ਹੀ ਕੀ ਸਥਿਤੀ ਹੈ ਜੀ?
ਹਾਂਜੀ ਹਾਂਜੀ, ਬੋਲੇ ਤੇ ਗਿਣ ਲਓ ਜਾਂ ਦੇਖੋ ਬੋਲੇ ਚੋਂ ਨਿਕਲਦੀ ਦੁੱਧ ਉਤਰਾ 9-10 ਕਿਲੋ ਦੇ ਵਿੱਚ ਹੈਗਾ ਦੁੱਧ, 12 ਲੀਟਰ ਚੋਂ ਆ ਜੂਗੀ ਸੰਧੂ ਸਾਹਿਬ।
ਠੀਕ, ਹੁਣ 9-10 ਕਿਲੋ। ਹਾਂ, ਕੋਈ ਬੋਲਾ ਮੰਨ ਲਏ, ਕੋਈ ਬੋਲੇ ਤੋਂ ਬਾਹਰ ਆਈ ਸਮਝ ਲੈ।
ਕੋਈ ਦੁੱਧ ਮੰਨ ਲਏ ਵੀ ਹਾਂ, ਸੂਈ ਨੂੰ ਅੱਜ ਚੌਥਾ ਪੰਜਵਾਂ ਦਿਨ।
ਸੂਬਿਆਂ ਦੇ ਵਿੱਚ ਕਿੰਨਵਾਂ, ਦੂਜਾ ਕਿ ਤੀਜਾ?
ਸੂਆ ਤੀਜਾ ਜੀ, ਤੀਜਾ ਸੂਆ,
ਤੀਜਾ ਸੂਆ। ਲਓ ਵੀ ਬਾਕੀ ਵੰਡ ਵਿਰਲ ਮੇਰਾ ਭਰਾ ਚੈੱਕ ਕਰੋ।
ਚੁਆਈ ਇੱਕ ਨੰਬਰ ਦੀ ਆ ਜੀ,
ਆਹ ਦੇਖੋ ਜੀ, ਸਪੇਸ ਗੈਪ ਆਪਸੀ ਥਣਾਂ ਦਾ ਬਹੁਤ ਵਧੀਆ, ਠੀਕ ਆ ਜੀ। ਸੋ 9 10 9 10 ਦੇ ਦਰਮਿਆਨ ਇਸ ਵਕਤ ਬੋਲਾ ਮੰਨ ਲਿਓ, ਕੱਚਾ ਦੁੱਧ ਮੰਨ ਲਿਓ, ਠੀਕ ਆ ਜੀ, ਕਿਉਂਕਿ ਅੱਜ ਚੌਥਾ ਤੀਜਾ ਚੌਥਾ ਦਿਨ ਆ। ਮਗਰ ਕਰਮ ਵਾਲੀ ਦੀ ਇਹਦੇ ਕੱਟੀ ਆ ਗਈ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ।
ਕੱਟੀ ਆ। ਹਾਂਜੀ,
ਖੋਲ ਕੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਆਪਾਂ ਮੈਂ ਦਿਖਾ ਦਿੰਨੇ ਆ। ਬਾਕੀ ਕੱਦ ਕੁੱਦ ਕਰਮ ਵਾਲੀ ਦਾ ਵਧੀਆ, ਵੱਡੇ ਕੱਦ ਕਾਠ ਦੇ ਵਿੱਚ ਹੀ ਆ।
ਬਿਲਕੁਲ ਪਤਲਾ ਪਿੰਡਾ। ਚੁਆਈ ਇਹਦੀ ਵੀ ਬਿਲਕੁਲ ਇੱਕ ਨੰਬਰ ਭਾਜੀ।
ਇੱਕ ਨੰਬਰ ਚਵਾਈ ਜੀ, ਪੋਲੀ ਜਿਸ ਤਰ੍ਹਾਂ ਕੁੜੀ ਮੋਗਾ ਹੀ ਆਵੇ, ਇੰਨੀ ਚਵਾਈ ਪੋਲੀ ਵਧੀਆ।
ਹੂੰ ਹੂੰ ਆ ਇਹਨੂੰ ਲੰਮਾ ਤੋੜ ਦੇ ਵੀਰੇ।
ਐਨ ਕਰ ਪੈਨ
ਆਹ ਦੇਖੋ ਜੀ, ਸੋ ਇੱਕ ਸਾਰ ਬਿਲਕੁਲ ਪੱਧਰ ਲੇਵਾ, ਠੀਕ ਆ ਜੀ। ਜਿੱਥੋਂ ਤੱਕ ਹੁਣ ਆਪਾਂ ਮੌਕੇ ਤੇ ਦੇਖ ਰਹੇ ਹਾਂ, ਠੀਕ ਆ ਜੀ, ਕਿਸੇ ਭੈਣ ਭਰਾ ਨੇ ਬਾਅਦ ਵਿੱਚ ਇੱਥੇ ਆਣ ਕੇ ਚੀਜ਼ ਵੇਖਣੀ ਆ, ਆਪਾਂ ਮੌਕੇ ਤੇ ਦੇਖ ਰਹੇ ਹਾਂ, ਠੀਕ ਆ।
ਹਾਂ ਹਾਂ, ਬੱਚੇ ਦੇ ਜਾਤੀ ਹਾਂ,
ਬਿਲਕੁਲ ਇੱਕ ਸਾਰ ਪੱਧਰ ਲੇਵਾ, ਕੋਈ ਕਿਸੇ ਰਕਮ ਦਾ ਕੋਈ ਸਾਈਡ ਵਾਲਾ ਰੌਲਾ ਹੋਵੇ ਤਾਂ ਪਹਿਲਾਂ ਹੀ ਗੱਲਬਾਤ ਦੱਸ ਦਿੱਤੀ ਜਾਊਗੀ। ਆਹ ਦੇਖੋ ਜੀ, ਬਾਕੀ ਕਾਫੀ ਸੋਹਣਾ ਚੱਡੇ ਲੇਵੇ ਦਾ ਡਿਜ਼ਾਈਨ, ਠੀਕ ਆ ਜੀ।
ਬੱਚੇ ਦੇ ਲੈ।
ਸੋ ਵੇਨਸ ਵੂਨਸ ਕਾਫੀ ਹੈ ਲੇਵੇ ਤੇ। ਸੋ 9 10 10 ਕਿਲੋ ਅੱਜ ਚੌਥੇ ਤੀਜੇ ਚੌਥੇ ਦਿਨ ਦੇ ਦੌਰਾਨ ਇਹਦੇ ਥੱਲੇ ਬੋਲਾ ਕੱਚਾ ਦੁੱਧ ਮੰਨ ਕੇ ਕੋਈ ਵੀ ਸੱਜਣ ਵੀਰ ਆਪਣਾ ਤੁਸੀਂ ਸੌਦਾ ਕਰ ਲਿਆ ਜੀ। ਆਹ ਦੇਖੋ, ਲਓ ਜੀ, ਠੀਕ ਆ। ਅੱਛਾ ਭਾਜੀ, ਕੀ ਮੁੱਲ ਕੀ ਡਿਮਾਂਡ ਕਰਦੇ ਆ ਇਸ ਮੈਂ ਦੀ ਆਪਾਂ?
ਇਹਦੀ ਡਿਮਾਂਡ ਸੰਧੂ ਸਾਹਿਬ ਆਪਾਂ 90,000 ਦੀ ਦੇਵਾਂਗੇ, ਛੋੜ ਛੱਪਾ ਵਿੱਚੋਂ ਕਰ ਦਾਂਗੇ।
90 ਦੀ, ਠੀਕ ਆ।
ਹਾਂਜੀ
ਥੋੜਾ ਵਕਫਾ ਬੇਸ਼ੱਕ ਪੈ ਗਿਆ, ਮਾਲ ਤਾਂ ਚਲੋ ਤੁਹਾਡੇ ਕੋਲ ਪਹਿਲਾਂ ਵੀ ਜ਼ਿਕਰ ਕੀਤਾ ਵੀ ਆਇਆ ਗਿਆ ਰਹਿੰਦਾ, ਪਰ ਵੀਡੀਓ ਦੇ ਵਿੱਚ ਥੋੜਾ ਵਕਫਾ ਪੈ ਗਿਆ, ਭੈਣ ਭਰਾਵਾਂ ਨੂੰ ਥੋੜਾ ਜਿਹਾ ਇੱਕ ਵਾਰੀ ਆਪਾਂ ਨੇੜੇ ਕਰਕੇ ਦੇ ਦੇਣਾ, ਕੋਈ ਹਜ਼ਾਰ ਖੰਡ ਦਾ ਮਾਨਤਾਨ ਕਰਕੇ।
ਹਾਂਜੀ, ਪੈ ਗਿਆ ਪੈ ਗਿਆ ਪੈ ਗਿਆ ਜੀ, ਪੈ ਗਿਆ। ਮੈਂ ਨਾ ਨੇੜੇ ਤਾਈਓ ਆਪਾਂ ਤੁਹਾਨੂੰ ਦੱਸਾਂ ਵੀ ਭਾ ਆਪਾਂ ਨਿੱਕੇ ਹੀ ਰੱਖਣੇ ਯਾਰ ਕੀ ਹੈ।
ਬਿਲਕੁਲ ਜੀ ਬਿਲਕੁਲ। ਸੋ 90 ਦੀ ਮਤਲਬ ਆਪਾਂ ਦੇ ਦੇਣੀ ਹੈ ਜੀ, ਬਾਕੀ ਮੌਕੇ ਦਾ ਵੇਖ ਲਿਆ ਜੇ, ਜਿੰਨੀ ਕੁ ਗੁੰਜਾਇਸ਼ ਹੈਗੀ ਹੈ ਵਿੱਚ ਕੱਢ ਦਿਆ ਜੇ।
ਹਾਂਜੀ, ਕੋਈ ਛੋੜ ਛੱਪਾ ਕਰ ਦਾਂਗੇ ਮਾਂ। ਹਾਂਜੀ, ਉਥੇ ਮੌਕੇ ਤੇ ਵੇਖ ਲਾਂਗੇ। ਹਾਂਜੀ,
ਲਓ ਵੀ ਮਗਰ ਕੱਟੀ ਹੈ ਦੋਸਤੋ, 90,000 ਦੀ ਮੈਂ ਮਿਲ ਜੂਗੀ। ਬਾਕੀ
ਦੁੱਧ ਸੰਧੂ ਸਾਹਿਬ 12 ਲੀਟਰ ਬਿਲਕੁਲ ਬੜੇ ਆਰਾਮ ਨਾਲ ਚਵਾਊਗੀ ਇੰਨਾ ਕੁ ਦੁੱਧ ਜਿਹੜਾ।
ਆ ਦੁੱਧ ਵੇਖੋ ਜੀ, ਸਟਾਰਟਿੰਗ ਤੁਸੀਂ ਦੱਸੀ 9-10 ਕਿਲੋ ਆ, ਬਾਕੀ ਤਾਂ ਅਗਲੀ ਦੇ ਖੇਚਲ ਆ, ਚੰਗਾ ਵੰਡ ਵਡੇਵਾ ਪਾਵੇ ਕੋਈ ਭਰਾ, ਬਾਕੀ 12 ਦਾ ਸੌਦਾ ਵੀ ਹਾਂ
ਹਾਂ, ਸਟਾਰਟਿੰਗ 9-10 ਦੇ ਵਿੱਚ ਆ, ਸਟਾਰਟਿੰਗ ਮੇ ਦਾ 12 ਕਿਲੋ। ਹਾਂਜੀ ਹਾਂਜੀ, 12। ਬਾਕੀ ਆਪ ਦੀ ਵੇਖੋ ਜੀ ਸਾਂਭਦਾ ਵਾ, ਆਪਾਂ ਇੱਥੇ ਤਸੱਲੀ ਕਰਕੇ ਖੜੇ ਵੀਰ ਕੋ, ਭਾਵੇਂ ਦੋ ਡੰਗ ਚੋਈ ਜਾਵੇ, ਤਿੰਨ ਚੋਈ ਜਾਵੇ, ਗਾੜੀ ਆਪਦੀ।
ਸਹੀ ਆ। ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਬਹੁਤ ਪਿਆਰੀ ਮੈਂ ਆ।
ਆ
ਅੱਗੇ ਤੁਹਾਨੂੰ ਤੀਜੇ ਨੰਬਰ ਤੇ ਇੱਧਰ ਆਪਾਂ ਦਿਖਾ ਦਿੰਦੇ ਆ। ਇਹ ਝੋਟੀ ਕਿਵੇਂ ਆ ਵੀ?
ਇਹ ਦੂਜਾ ਸੂਆ ਜੀ, ਇਹ ਹਫਤੇ ਦੀ ਸੂਈ ਆ, ਮਗਰ ਕਟਾ ਜੀ।
ਠੀਕ ਹੈ ਜੀ, ਆਹ ਲਓ ਜੀ, ਲਓ ਜੀ, ਇੱਕ ਹਫਤਾ ਹੋ ਗਿਆ, ਠੀਕ ਆ ਜੀ। ਫੇਸ ਫੂਸ ਕੁਆਲਿਟੀ ਕਰੋ ਜਾਂ ਕਿ ਛੋਟੀ ਸਿੰਗੀ ਆ, ਬਾਕੀ ਕੱਦ ਵਜਨ ਝੋਟੀ ਨੂੰ ਇਹਨੂੰ ਵੀ ਕਰਮ ਵਾਲੀ ਨੂੰ ਕਮਾਲ ਦਾ ਹੀ ਆ।
ਹਾਂਜੀ, ਬਾਕੀ ਲੇਵੇ ਦੀ ਥੋੜੀ ਜਿਹੀ ਨਿੱਗਰ ਆ ਸੰਧੂ ਸਾਹਿਬ। ਬਾਕੀ ਸਵੇਰੇ ਚੋਈ ਵੀ ਆਪਾਂ 8:30 9 ਵਜੇ ਆ ਸਵੇਰੇ ਆਈ ਹੈ, ਤੁਹਾਨੂੰ ਸਵੇਰੇ ਸਵੇਰੇ ਦੱਸੀ ਗੱਲ।
ਆ ਠੀਕ, ਇਹ ਅੱਜ ਹੀ ਐਂਟਰੀ ਹੋਈ ਇਹਦੀ, ਠੀਕ ਆ।
ਹਾਂ ਹਾਂਜੀ, ਅੱਜ ਹੀ ਆਈ, ਤੁਹਾਨੂੰ ਸਵੇਰੇ ਆਪਾਂ ਦੱਸਿਆ ਤਾਂ ਹੈਗਾ।
ਇਹ ਮਗਰ ਕਟਾ, ਇਹਨੂੰ ਹਫਤੇ ਦੀ ਸੂਈ ਹੈ,
ਹਾਂਜੀ ਹਾਂਜੀ, ਇਹ ਹਫਤੇ 10 ਦਿਨਾਂ ਦੇ ਵਿੱਚ ਵਿੱਚ ਦੀ ਸੂਈ ਆ।
ਠੀਕ ਹੈ ਜੀ। ਲਓ ਵੀ ਇਹ ਹਫਤੇ 10 ਦਿਨਾਂ ਦੀ ਸੂਈ ਹੈ, ਮਗਰ ਕਟਾ, ਤੇ ਸੈਕਿੰਡ 200 ਸੂਆ, ਦੂਜਾ ਸੂਆ। ਇਸ ਵਕਤ ਕਿੰਨੇ ਦੁੱਧ?
ਇਹਦੇ 10 ਲੀਟਰ ਦੁੱਧ ਆ ਜੀ।
10 ਲੀਟਰ।
ਹਾਂਜੀ,
ਤੇ ਨਿੱਗਰ ਲੇਵੇ ਦੀ ਆ, ਕਈ ਵਾਰ ਜੱਜਮੈਂਟ ਥੋੜਾ ਜਿਹਾ ਪਸ਼ੂ ਕਈ ਘੱਟ ਕਰਾਉਂਦੇ ਆ, ਨਿੱਗਰ ਹਵਾਨੇ ਚੱਡੇ ਦੇ ਹੁੰਦੇ ਆ, ਠੀਕ ਆ ਜੀ।
ਆਹੀ ਉਹਨਾਂ ਲਫਾਫ ਥੋੜਾ ਘੱਟ ਨਿੱਗਰਦੀ ਆ, ਤੇ ਬਾਕੀ ਚਵਾਈ ਚੂਈ ਇੱਕ ਨੰਬਰ ਆ, ਸੀਰ ਸਲੱਗ ਚਵਾਈ।
ਹਾਂ ਆਹ ਦੇਖੋ ਜੀ,
ਬਾਕੀ ਦੁੱਧ ਹੁਣ ਜਿਹੜਾ ਮੌਜੂਦ ਆ 10 ਲੀਟਰ ਦੁੱਧ ਆ।
ਠੀਕ ਹੈ ਜੀ। ਸੋ 10 ਲੀਟਰ ਇਸ ਵਕਤ ਦੁੱਧ ਜਿਹੜਾ ਦੋਸਤੋ ਕਿਸੇ ਭਰਾ ਨੇ ਚੋ ਲੈਣਾ।
ਬੱਚਾ ਵੀ ਨਾਲ ਲੈ ਜੀ, ਬੱਚਾ ਵੀ ਨਾਲ ਲੈ ਜਾ ਮਨਿਆ, ਬੱਚਾ ਲੈ
ਤੇ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸੀ, ਇੱਕ ਵਾਰੀ ਫੇਰ ਕਰ ਦਿੰਦੇ ਆ, ਠੀਕ ਆ ਜੀ। ਸੂਏ ਸਵਾਏ ਕਰਮ ਵਾਲੇ ਪਸ਼ੂ ਆ, ਚੋ ਕੇ ਇੱਕ ਟਾਈਮ ਦੋ ਟਾਈਮ ਚੋ ਕੇ, ਠੀਕ ਆ ਜੀ, ਤਸੱਲੀ ਕਰੋ।
ਮੈਂ ਫੜ ਲੈਣਾ ਨਹੀਂ, ਦੋ ਟਾਈਮ ਆਪਦੀ ਤਸੱਲੀ ਕਰਕੇ ਖੜੇ ਕੋਈ
ਬੇਸ਼ੱਕ ਕੋਈ ਭਰਾ ਨਹੀਂ ਆ ਜਾ ਸਕਦਾ, ਚਾਹੇ ਇੱਕ ਅੱਧੇ ਟਾਈਮ ਤੁਸੀਂ ਵੀਡੀਓ ਕਾਲ ਤੇ, ਚਾਹੇ ਇੱਕ ਟਾਈਮ ਤੁਸੀਂ ਇੱਥੇ ਆਣ ਕੇ ਚੋਲੋ।
ਇਸ ਤਰ੍ਹਾਂ ਮਕਾ ਲਿਆ, ਆਪਾਂ ਵੀਡੀਓ ਚਵਾ ਦਾਂਗੇ। ਬਾਕੀ ਧੱਕ ਥੋੜੀ ਜਿਹੀ ਸੰਧੂ ਸਾਹਿਬ ਗਾਂਹ ਰੱਖਦੀ ਆ, ਬਾਕੀ ਨਿੱਗਰਦੀ ਆ।
ਆ ਬਿਲਕੁਲ ਜੀ,
ਇੱਧਰਲੇ ਬੰਨੇ ਥੋੜੇ ਜਿਹੇ ਟੋਕੇ ਰਹਿ ਕੱਟੇ ਤੋਂ ਚੋਣ ਤੋਂ ਇੱਧਰ ਬੰਨੇ।
ਠੀਕ ਹੈ ਜੀ। ਸੋ ਚਵਾਈ ਵੀ ਤੁਸੀਂ ਦੱਸ ਰਹੇ ਜੇ ਮਾਰਨਿੰਗ ਥੋੜੀ ਲੇਟ ਹੀ ਹੋਈ ਹੈ ਇਸ ਕਰਕੇ।
ਹਾਂਜੀ ਹਾਂਜੀ, ਅੱਜ ਇਹਦੇ 8:30, 8:15, 8:30 ਦੀ ਚਵਾਈ ਅੱਜ ਹੀ ਆਈ ਸਵੇਰੇ।
ਠੀਕ ਹੈ ਜੀ। ਸੋ ਚਵਾਈ ਦੋਸਤੋ ਥੋੜੀ ਲੇਟ ਹੋਈ ਆ, ਠੀਕ ਹੈ ਜੀ, ਕਿਉਂਕਿ ਅੱਜ ਹੀ ਐਂਟਰੀ ਕੀਤੀ ਹੈ ਇਸ ਮੈਂਹ ਨੇ ਤੇ ਚਵਾਈ ਥੋੜੀ ਲੇਟ ਹੋਈ ਹੁੰਦੀ ਹੈ ਪਸ਼ੂ ਦੀ, ਇਸ ਕਰਕੇ ਥੋੜਾ ਜਿਹਾ ਕਿਤੇ ਨਾ ਕਿਤੇ ਜਦੋਂ ਆਪਾਂ ਸ਼ਾਮ ਦੀ ਗੱਲ ਕਰਦੇ ਹਾਂ, ਹੁਣ 6 ਵਜੇ ਦਾ ਸਮਾਂ ਤੇ ਬਣਦਾ ਥਣ ਦਾ ਪਸ਼ੂ ਟਾਈਮ ਤੋਂ ਟਾਈਮ ਹੀ ਹੈ ਜਾ ਕੇ। ਬਾਕੀ ਥੋੜੀ ਧੱਕ ਵੀ ਹੈਗਾ ਉਹਨੂੰ, ਠੀਕ ਹੈ ਜੀ।
ਥੋੜੀ ਧੱਕ ਗਾਂਹ ਰੱਖਦੀ, ਥੋੜੀ ਨਿੱਗਰ ਲੇਵੇ ਦੀ ਆ। ਦੁੱਧ ਵਾਲੀ ਮੱਝ, ਦੁੱਧ ਸੰਧੂ ਸਾਹਿਬ ਇਹ ਵੀ ਕਰੂਗੀ ਦੁੱਧ, ਪਤਾ ਦੁੱਧ ਜੇ ਇਹ ਵੀ ਕੋਈ ਨਹੀਂ ਕਿਲੋ 2 ਕਿਲੋ ਵਧੂਗੀ ਦੁੱਧ ਵੀ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ। ਅੱਛਾ ਭਾਜੀ, ਕਿੰਨੇ ਦੀ ਦੇ ਦਈਏ, ਕੀ ਡਿਮਾਂਡ ਰਹੂਗੀ ਇਹਦੀ?
ਡਿਮਾਂਡ ਤੇ ਇਹਦੀ ਉਸ ਤਰ੍ਹਾਂ 95 ਦੀ ਕਰਦੇ ਤੇ 90 ਦੀ ਇਹ ਚੱਲਣ ਦੀ ਹੈ ਜੀ।
90 ਦੀ।
ਹਾਂਜੀ, ਇੱਕੋ ਇੱਕ ਗੱਲ, ਇਹਦਾ ਕੋਈ ਛੋੜ ਛੱਪਾ ਕਰ ਦਾਂਗੇ ਇਹਦਾ ਵੀ, ਜਿਹੜੀ ਪਸੰਦ ਆਊਗੀ।
ਤੇ ਇੱਕੋ ਇੱਕ ਗੱਲ ਜਿਹੜੀ ਜਿਹਨੂੰ ਜਿਹੜੀ ਪਸੰਦ ਆਉਂਦੀ ਹਨਾ। ਠੀਕ ਆ ਜੀ।
ਦੁੱਧ ਇਹ ਵੀ ਝੋਟੀ ਚਵਾ ਦੂਗੀ 11-12 ਲੀਟਰ, ਮਤਲਬ ਦੁੱਧ ਨੂੰ ਨਿੱਗਰ, ਚਵਾਈ ਚੂਈ ਇੱਕ ਨੰਬਰ ਦੀ, ਸੀਲ ਠੰਡੀ ਆ।
ਅੰਨੇ ਚੰਗੀ ਹੈ ਝੋਟੀ, ਸਾਫ ਸੁਥਰੀ ਹੈ। ਚਲੋ ਠੀਕ ਆ।
ਹਾਂਜੀ,
ਲਓ ਵੀ ਇਹ 90-90 ਹਜ਼ਾਰ ਦਾ ਜੋੜਾ ਹੈ, ਠੀਕ ਆ ਜੀ। ਇਹ ਝੋਟੀ ਦੂਜੇ ਸੂਬੇ ਸੂਈ ਆ।
ਉਹ ਤੇ ਜੇ।
ਸਟਾਰਟਿੰਗ ਇਹਦੀ ਵੀ ਕਰਮ ਵਾਲੀ ਦੀ 9-10 9-10 ਕਿਲੋ ਆ।
ਹਾਂਜੀ ਹਾਂਜੀ
ਬਾਕੀ ਮਗਰ ਕੱਟਾ ਮੇਲ ਕਾਫ ਆ, 90,000 ਦੀ ਆ। ਬਾਕੀ ਮਾਨਤਾਨ ਹੋਊਗਾ, ਕੋਈ ਫਿਕਸ ਨਹੀਂਗਾ, ਥੋੜਾ ਬਹੁਤਾ ਜਿੰਨੀ ਵੀ ਗੁੰਜਾਇਸ਼ ਆ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹਾਂਜੀ ਹਾਂਜੀ, ਮੌਕੇ ਤੇ ਚਲੋ।
ਇੱਕ ਇੱਧਰ ਆਪਾਂ ਹੋਰ ਤੁਹਾਨੂੰ ਮੱਝ ਦਿਖਾ ਦਿੰਦੇ ਆ, ਠੀਕ ਆ ਜੀ।
ਇੱਕ ਉਹ ਝੋਟੀ ਦੂਜੇ ਸੂਏ ਝੋਟੀ ਆ ਜੀ ਇਹ ਵੀ ਦੂਸਰਾ।
ਝੋਟੀ ਇੱਕ ਹੋਰ ਆ, ਦੂਜਾ ਸੂਆ ਸੂਈ ਹੈ ਵੀ।
ਹਾਂਜੀ ਹਾਂਜੀ, ਦੂਸਰਾ ਸੂਆ।
ਠੀਕ ਆ ਜੀ। ਆ ਚੈੱਕ ਕਰੋ, ਦੂਜਾ ਸੂਆ, ਝੋਟੀ ਵੀ ਪੂਰੀ ਸ਼ੌਕੀਨ ਆ ਕਰਮ ਵਾਲੀ।
ਆਹ ਬੱਚਾ ਇਹਦਾ ਇੱਕੋ 20 25 20 22 ਦਿਨਾਂ ਦੀ ਸੂਈ ਹੈ ਜੀ।
ਲਓ ਜੀ, 20-22 ਦਿਨਾਂ ਦੀ ਸੂਈ ਆ, ਮਗਰ ਕੱਟਾ ਇਹਦੇ ਵੀ ਹਨਾ।
ਹਾਂਜੀ ਹਾਂਜੀ
ਆਹ ਬੱਚਾ ਜੀ, ਠੀਕ ਆ ਜੀ। ਇੱਕ ਆਈਡੀਆ ਹੋ ਜਾਊਗਾ, ਬੱਚਾ ਵੇਖ ਕੇ ਪਤਾ ਲੱਗ ਜਾਂਦਾ, ਠੀਕ ਆ ਜੀ, 20 ਤੋਂ 22 ਕੁ ਦਿਨਾਂ ਦਾ ਬੱਚਾ।
ਹਾਂਜੀ, 20 22, ਹਾਂਜੀ ਹਾਂਜੀ, ਇੰਨਾ ਏਰੀਆ 20 22 ਦਿਨ।
ਬਾਕੀ ਆ ਤੁਸੀਂ ਸਾਹਮਣੇ ਦੇਖੋ, ਇਹਦੇ ਥੱਲੇ ਵੀਰ ਕਿੰਨਾ ਇਸ ਵਕਤ ਦੁੱਧ?
ਇਹਦੇ ਥੱਲੇ ਸੰਧੂ ਸਾਹਿਬ 12 ਲੀਟਰ ਦੁੱਧ ਆ ਜੀ। ਚੋ ਗਿਆ ਆਪਦੀ ਤਸੱਲੀ ਕਰਕੇ ਦੋ ਟਾਈਮ ਭਾਵੇਂ ਕੋਈ ਤਿੰਨ ਟਾਈਮ ਚੋਈ ਜਾਵੇ,
12 ਲੀਟਰ। ਠੀਕ ਆ ਜੀ। ਸੋ 12 ਲੀਟਰ ਦੋਸਤੋ ਦੁੱਧ। ਸੋ ਹਵਾਨੇ ਲੇਵੇ ਦੀ ਮੇਰਾ ਭਰਾ ਚੈੱਕ ਕਰੋ, ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਰਹੇ ਆ। ਇੱਕ ਸਾਰ ਬਿਲਕੁਲ ਚੱਡਾ ਲੇਵਾ, ਠੀਕ ਆ ਜੀ, ਬਿਲਕੁਲ ਮੁੱਠੀ ਮੁੱਠੀ ਥਣ ਤੇ ਮਿਲਕ ਵੇਨ ਕਾਫੀ ਮੋਟੀ ਤੁਹਾਨੂੰ ਦੋ ਪਾਸੇ ਦਿਖਾਈ ਦਊਗੀ।
ਸਾਫ ਸੁਥਰੀ ਐਨ ਕਰ ਦੇ
ਤੇ ਫੇਸ ਕੁਆਲਿਟੀ ਵੀ ਚੈੱਕ ਕਰੋ, ਠੀਕ ਆ ਜੀ, ਸ਼ਕੀਨ ਵੀ ਹੈ ਬਿਲਕੁਲ ਕੁੰਡੀ ਚੂਰ।
ਖੋਲ।
ਆਹ ਦੇਖੋ, ਲਿਆ ਵੀਰੇ ਕੱਢ ਕੇ ਇਹਨੂੰ ਵੀ ਬਾਹਰ ਤੋੜ ਕੇ ਦਿਖਾ ਦਈਏ। ਚਵਾਈ ਚਵਾਈ ਦੀ ਫਿਰ ਇਹ ਵੀ ਬਿਲਕੁਲ ਓਕੇ ਰਿਪੋਰਟਾਂ ਨੇ।
ਇੱਕ ਨੰਬਰ ਦੀ ਚਵਾਈ, ਇੱਕ ਨੰਬਰ ਦੀ ਜੀ, ਆਪਦੀ ਤਸੱਲੀ ਕਰਕੇ ਖੜੇ ਚਵਾਈਆਂ।
ਠੀਕ ਆ ਜੀ। ਲਓ ਵੀ ਮਾਲ ਵੈਸੇ ਸੋਇਆ ਸੋਇਆ, ਸੋ ਕੱਲੇ ਕੱਲੇ ਪਸ਼ੂ ਦਾ ਤਾਂ ਕਰਕੇ ਪੁੱਛਣਾ ਪੈਂਦਾ, ਕਈ ਵਾਰ ਭੈਣ ਭਰਾ ਨੂੰ ਹੁੰਦਾ ਵੀ, ਠੀਕ ਆ ਜੀ, ਉਸ ਪਸ਼ੂ ਦੀ ਖਾਸ ਤੌਰ ਤੇ ਗੱਲਬਾਤ ਨਹੀਂ ਕੀਤੀ ਕਿ ਹਰੇਕ ਪਸ਼ੂ ਦੀ ਚਵਾਈ ਚੰਗੀ ਆ, ਮਾਲ ਸੋਇਆ ਸਵਾਇਆ, ਕੋਈ ਭਰਾ ਬੇਧੜਕ ਆਪਣੀ ਦੋ ਟਾਈਮ ਚੋਲੇ, ਠੀਕ ਆ।
ਚੱਲ ਕਰਮਾਂ
ਸੋ ਇਹ ਦੂਜਾ ਸੂਆ, ਦੂਜਾ ਕਿ ਸੂਆ ਹੀ ਹੈ ਨਾ ਇਹ ਵੀ?
ਦੂਜਾ ਦੂਜਾ ਜੀ, ਦੂਜਾ।
ਹਾਂ, ਆ ਥੋੜੀ ਜਿਹੀ ਹੌਲੀ ਤੋਰਦੀ ਵੀਰੇ ਹਨਾ।
ਥੋੜੀ ਹੌਲੀ ਤੋਰ, ਬੱਚੇ ਦਾ ਕਰਕੇ ਜਾਂਦੀ ਹੈ ਨਾ, ਸਹਿਜੇ ਸਹਿਜੇ ਜਾਂਦੀ।
ਇਧਰ ਇੱਕ ਵਾਰੀ ਹੋਰ ਗੇੜਾ ਕਢਾ ਦੇ ਵੀਰੇ, ਇੱਕ ਵਾਰੀ ਹੋਰ ਇਹਨੂੰ ਮੋੜ ਕੇ ਦਿਖਾ ਦਿਆ ਜੀ।
ਕਢਾ ਗੇੜਾ ਨੂੰ। ਐਨ ਮੋੜ, ਚੱਲ ਕੋਈ ਨਹੀਂ ਆਉਂਦਾ, ਬੱਚੇ ਤੇ ਚੱਲ ਜਾਂਦੇ, ਉੱਤੋਂ ਦੀ ਲਾਇਆ ਕੋਈ ਨਹੀਂ ਬੱਚੇ ਬੱਚੇ ਦਾ।
ਉੱਤੋਂ ਘੁਮਾ ਲਿਓ, ਕੋਈ ਗੱਲ ਨਹੀਂ। ਲਓ ਜੀ, ਕਰੋ ਚੈੱਕ, ਠੀਕ ਆ। ਸੋ ਆਨ ਨਾਰਮਲ ਜਿਹੜੀਆਂ ਆਪਾਂ ਮੱਝਾਂ ਵੇਖਦੇ, ਠੀਕ ਹੈ ਜੀ, ਹਾਈਟ ਕੱਦ ਓਡਾ ਹੀ ਆ, ਮੀਡੀਅਮ ਤੋਂ ਪਲੱਸ ਹਾਈਟ ਕੱਦ ਆ ਇਸ ਮੱਝ ਦਾ ਵੀ।
ਪਰ ਇਹਨੂੰ ਕਰ।
ਸੋ ਚਵਾ ਚਬੂ ਇਹਨੂੰ ਕਰਮ ਵਾਲੀ ਨੂੰ ਵੀ ਚੰਗਾ ਲੱਗਾ।
ਇੱਕ 12 ਲੀਟਰ ਚੋ ਕੇ ਖੜੇ ਜੀ, ਕੋਈ ਐ ਸਾਫ ਸੁਥਰੀ।
11-12 ਕਿਲੋ ਦੱਸਿਆ ਜੀ। ਲਓ ਜੀ, 12 ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ। ਅੱਜ 20-22 ਦਿਨਾਂ ਦੀ ਆ ਤਕਰੀਬਨ, ਤੁਸੀਂ ਸਮਝੋ ਵੀ ਜਿਵੇਂ ਪੀਕ ਤੇ ਕਰਮ ਵਾਲੀ ਚੱਲਣ ਡਈ ਆ ਤੇ 12 ਲੀਟਰ ਅੱਗੇ ਮੇਰਾ ਭਰਾ ਆਪਣੀ ਡਾਈਟ ਪਲਾਨ ਕਿਸੇ ਨੇ ਮੇਨਟੇਨ ਬਣਾ ਕੇ ਰੱਖਿਆ ਤੇ 12 ਲੀਟਰ ਤੁਸੀਂ ਦੁੱਧ ਆਰਾਮ ਨਾਲ ਚੋਈ ਚੱਲੋਗੇ, ਠੀਕ ਆ।
ਹਾਂ ਬੱਚਾ ਜੀ, ਸਾਫ ਸੁਥਰੀ ਆ, ਥਾਣ ਚੜਾ ਦੇ ਜੀ।
ਠੀਕ ਹੈ। ਇਹਦਾ ਮੁੱਲ ਭਾਜੀ ਕੀ ਰਹੂਗਾ, ਦੇ ਲੈ ਕੀ ਹੋਊਗਾ ਇਹਦਾ?
ਇਹਦਾ ਸੰਧੂ ਸਾਹਿਬ ਦੇ ਲੈ 95,000 ਦੀ।
95,000 ਦੀ।
ਹਾਂਜੀ।
ਠੀਕ ਹੈ ਜੀ। ਵੀ ਲਓ ਵੀ 95,000 ਦੀ ਦੋਸਤੋ ਇਹ ਮੱਝ ਮਿਲ ਜੂਗੀ। ਬਾਕੀ ਮਾਨਤਾਨ ਹੋਊਗਾ ਮੌਕੇ ਤੇ, ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਸਾਰੇ ਪਸ਼ੂਆਂ ਦੇ ਵਿੱਚੋਂ ਮਾਨਤਾਨ ਹੈਗਾ, ਠੀਕ ਆ, ਜੋ ਵੀ ਬਣਦਾ ਸਰਦਾ
ਹਾਂ ਚਲੋ ਕਰਦਾ ਮਾਨ ਤਾਨ ਚਲੋ ਜਿੰਨੀ। ਬਾਕੀ ਝੋਟੀ ਬਹੁਤ ਚੰਗੀ, ਕੋਈ ਰੱਖਵੇ ਵੀ ਰੱਖਣਾ ਆਖੇ ਦੁੱਧ ਕਿਲੋ 2 ਕਿਲੋ ਜੇ ਸੇਵਾ ਵੱਧ ਕਰੂ ਤੇ ਹੋਰ ਹੀ ਵਧਣ ਵਾਲੀ।
ਆ ਵੀ ਚੰਗੀ ਸੇਵਾ ਰਹੀ ਤੇ ਕਰਮ ਵਾਲੀ ਹੋ ਸਕਦਾ 12 ਤੋਂ ਬਾਹਰ ਵੀ ਦਾਬ ਲਾਵੇ।
ਹਾਂਜੀ ਹਾਂਜੀ, ਹੁਣ ਇਹਨਾਂ 12 ਲੀਟਰ ਦੁੱਧ ਆਪਦਾ ਦੋ ਟਾਈਮ ਚੋ ਚਵਾ ਕੇ ਆਪਦੀ ਤਸੱਲੀ ਕਰਕੇ ਖੜੇ।
ਹਾਂ ਬਿਲਕੁਲ।
ਹਾਂਜੀ
ਇਸ ਤੋਂ ਬਾਅਦ ਕਿਸਾਨ ਵੀਰੋ ਬਿਲਕੁਲ ਹੋਮ ਬਰੀਡ ਹੈ ਜਿਹੜੀ ਭਾਜੀ ਸਰਬਜੀਤ ਸਿੰਘ ਹੋਣਾਂ ਨੇ ਘਰੇ ਮੱਝਾਂ ਰੱਖੀਆਂ ਨੇ।
ਹਾਂਜੀ ਕਰ।
niliravi ਦੀ ਮੱਝ ਰੱਖੀ ਆ ਤੇ ਇੱਕ ਮੋਹਰਾ ਬਰੀਡ ਦੀ ਆ, ਠੀਕ ਆ।
ਇਹ ਜੈਡ ਬੈਡ ਦਾ ਵਿੱਚ ਪੂਰਾ।
ਜੈਡ ਬਲੈਕ ਇੱਕ ਕੱਟਾ ਤੁਹਾਨੂੰ ਵਿਖਾ ਦਿੰਦੇ ਆ, ਇਹ ਮਾਲੀ ਵੀ ਸੇਲ ਆ, ਠੀਕ ਆ ਜੀ, ਕੱਟਾ ਵੀ ਵਿਕਾਊ ਆ। ਇਧਰ ਕਿਸੇ ਭਰਾ ਨੂੰ niliravi ਦਾ ਕੱਟਾ ਚਾਹੀਦਾ, ਠੀਕ ਆ ਜੀ, ਤੇ ਇਧਰ ਇਹ ਕੱਟਾ ਵਿਕਾਊ ਆ। ਇਹਦੀ ਮਦਰ ਵੀ ਆਪਣੇ ਕੋਲ ਸਾਹਮਣੇ ਆ, ਠੀਕ ਆ ਜੀ।
ਹਾਂਜੀ ਹਾਂਜੀ, ਦੋਵੇਂ ਜੀ। ਇਹਦੀ ਪਹਿਲਾ ਸੂਆ ਜੀ ਆ ਝੋਟੀ।
ਆਹ ਝੋਟੀ ਹੈ ਨਾ, ਇਹ ਜਿਹੜਾ ਬਲੈਕ ਕੱਟਾ ਉਹ ਆਹ ਝੋਟੀ ਦਾ, ਇਹ ਵੀ ਜੈਡ ਬਲੈਕ ਆ ਝੋਟੀ, ਇੱਕ ਰੰਗ ਕਾਲੀ ਆ ਤੇ ਉਹ ਜਿਹੜੀ niliravi।
ਹਾਂਜੀ ਹਾਂਜੀ ਹਾਂਜੀ, ਆ ਝੋਟੀ ਦਾ ਜੈਡ ਬਲੈਕ। ਹਾਂਜੀ ਹਾਂਜੀ ਹਾਂਜੀ, ਉਹ ਨੀਲੀ ਦੀ ਆ ਜੀ,
ਅੱਛਾ ਭਾਜੀ ਸਰਬਜੀਤ ਸਿੰਘ ਜੀ, ਜਿਹੜੀ niliravi ਉਹਦਾ ਦੁੱਧ ਕਿੰਨਾ,
ਉਹਦਾ ਦੁੱਧ 15 ਲੀਟਰ ਜੀ।
ਉਹਦਾ ਬੱਚਾ ਆਪਣੇ ਕੋਲ, ਇਹ ਕੱਟੀ ਨੇ ਕਿੰਨਾ ਦੁੱਧ ਚਵਾਇਆ ਪਹਿਲੇ ਸੂਏ?
ਹਾਂਜੀ, ਉਹਦਾ ਬੱਚਾ ਜੀ। ਇਹਦਾ ਇਹਨੇ 12 ਲੀਟਰ ਦੁੱਧ ਚੋਇਆ ਜੀ 11।
ਲਓ ਵੀ ਇਹਨੇ 12 ਲੀਟਰ ਦੁੱਧ ਚਵਾਇਆ, ਠੀਕ ਆ ਜੀ। ਉਹ 15 ਲੀਟਰ ਤੋਂ ਬਾਰ-ਬਾਰ ਚੱਲਣ ਵਾਲੀ ਮੈਂ ਆ, ਵੱਡੀ ਮੱਝ ਆ।
ਹਾਂ ਉਹ 15, ਇਹ ਸਾਲ ਸਾਲ ਹੋ ਗਿਆ ਸੁਣਿਆ।
ਬਾਕੀ ਇੱਕ ਮਾਲੀ ਕਿੱਡਾ ਕੁ ਬਣਨਾ ਚਾਹੀਦਾ, ਠੀਕ ਆ ਜੀ, ਉਹ ਇੱਕ ਅੰਦਾਜ਼ਾ ਲਾ ਲਓਗੇ ਤੁਸੀਂ ਵੀ ਵੱਡੇ ਪੱਲੇ ਦੀ ਹੈ, ਚੌੜੇ ਪੱਲੇ ਦੀ ਹੈ,
ਟੀਕਿਆਂ ਦੇ ਕੱਟੇ ਆ, ਟੀਕੇ ਭਰਾਏ ਆਪਾਂ ਦੋਵੇਂ, ਮਤਲਬ ਮੈਂ।
ਠੀਕ ਆ। ਦੋ ਨੂੰ ਟੀਕੇ ਭਰਾਏ ਸੀਗੇ, ਉਮਰ ਤਕਰੀਬਨ ਇੱਕ ਇੱਕ ਸਾਲ ਦੇ ਹੋਣੇ ਫਿਰ।
ਹਾਂਜੀ ਹਾਂਜੀ, ਟੀਕੇ ਇੱਕ ਇੱਕ ਕੋਈ ਮਹੀਨਾ ਘੱਟ ਲਾ ਲਓ, 11 11 12 12 ਮਹੀਨੇ ਦੇ ਲਗਭਗ ਹੋ ਜਾਏ।
ਹਾਂ ਠੀਕ ਆ, ਠੀਕ ਆ,
ਹਾਂਜੀ, ਬਾਕੀ ਸੰਧੂ ਸਾਹਿਬ ਆ ਦੇਣੇ ਆਪਾਂ ਪਾਲਣ ਵਾਲੇ ਨੂੰ, ਘਰ ਰੱਖਣ ਵਾਲੇ ਨੂੰ, ਦੂਜਾ ਵੀਰ ਕੋਈ ਫੋਨ ਨਾ ਲਾਵੇ।
ਬਿਲਕੁਲ ਬਿਲਕੁਲ ਬਿਲਕੁਲ। ਵੀ ਖਾਸ ਤੌਰ ਤੇ ਜਿਹਨੇ ਮਾਲ ਦੇ ਵਿੱਚ ਹੈ ਨਾ, ਪਸ਼ੂਆਂ ਦੇ ਵਿੱਚ ਰੱਖਣਾ।
ਬਿਲਕੁਲ ਸਾਂਭ ਬਿਲਕੁਲ, ਜਿਹਨੇ ਸਾਂਭਣਾ ਸਵਾਣਾ ਉਹਨਾਂ ਨੂੰ ਦੇਣਾ।
ਲਓ ਵੀ ਇਹ ਦੋਸਤੋ ਭਾਜੀ ਸਰਬਜੀਤ ਸਿੰਘ ਹੋਣੀ ਕੱਟੇ ਵੇਚਣ ਡਏ ਆ, ਇਹ ਘਰ ਦੇ ਕੱਟੇ ਆ। ਮੱਝਾਂ ਤੁਹਾਨੂੰ ਆਪਾਂ ਦਿਖਾਤੀਆਂ, ਇਹਦੀ ਮਦਰ ਦਿਖਾਤੀ ਆ, niliravi ਦੀ ਇਹਦੀ ਮਦਰ ਆ, ਠੀਕ ਆ ਜੀ। ਉਹਦੇ ਵਿੱਚੋਂ ਇਹ ਬੱਚਾ ਆਇਆ, ਸਰਕਾਰੀ ਸੀਮਨ ਰਖਵਾਇਆ ਸੀਗਾ ਤੇ ਇਹ ਬੱਚਾ ਆਇਆ, ਠੀਕ ਆ।
ਹਾਂਜੀ
ਤੇ ਉਮਰ ਇਹਨਾਂ ਦੀ ਕੋਈ ਸਾਲ ਜਾਂ ਸਾਲ ਦੇ ਅੰਦਰ ਲਾਓ, ਸਾਲ ਤੋਂ 13 ਮਹੀਨੇ ਦੀ ਲਾ ਲਓ, ਵੀ ਸਾਲ ਦੇ ਅੰਦਰ ਅੰਦਰ ਹੈਗੇ ਆ, ਸਾਲ ਸੂਲ ਦੇ ਲਾਗੇ ਤੱਕੇ।
ਹਾਂਜੀ ਹਾਂਜੀ, 11 ਜਾਂ ਉਹ ਮਹੀਨਾ ਘੱਟ ਆ ਜਾਂ ਇੱਥੇ ਸਾਲ ਦੇ ਹੋਣਗੇ ਇੱਥੇ ਗਏ। ਹਾਂਜੀ ਹਾਂਜੀ, ਸਾਲ ਦੇ ਅੰਦਰ ਬਾਹਰ। ਹਾਂਜੀ,
ਇੱਧਰ ਇੱਕ ਮੋਹਰਾ ਬਰੀਡ ਤੋਂ ਜਿਹੜਾ ਕੱਟਾ ਦਿਖਾਇਆ, ਪਹਿਲਣ ਕੱਟੀ ਪਹਿਲਣ ਝੋਟੀ ਦੇ ਵਿੱਚੋਂ ਇਹ ਬੱਚਾ ਆਇਆ ਮੋਹਰਾ ਬਰੀਡ ਦਾ। ਇਹਨਾਂ ਦੀ ਉਮਰ ਕਿੰਨੀ ਹੈ ਜੀ? ਦੂਜਾ ਆਪਣਾ ਇਹਨਾਂ ਦਾ ਰੇਟ ਕੀ ਰਹੂਗਾ ਲੈਣ ਦੇਣ?
ਰੇਟ ਲੈਣ ਦਾ ਜੀ ਉਤਰਾਂ ਤੇ 10-10 ਹਜ਼ਾਰ ਤੇ 9-9 ਦੇ ਦੇ ਦਾਂਗੇ।
ਮਤਲਬ ਇੱਕ ਸਿੰਗਲ ਨਗ 9-9, 10-10 ਹਜ਼ਾਰ ਦਾ।
ਹਾਂਜੀ ਹਾਂਜੀ।
ਤੇ ਜੋੜੀ ਫਿਰ ਬਣ ਗਈ ਘੱਟੋ ਘੱਟ ਜੇ
ਜੋੜੀ ਚ ਦੱਸਦਾ ਕਿ ਆਪਾਂ ਜੋੜੀ 18 ਦੀ ਦੇ ਦਾਂਗੇ।
18 18,000 ਮਤਲਬ ਕਿ 18,000 ਦੀ।
ਇੱਕੋ ਹੀ ਰੇਟ ਦੋਵਾਂ ਦਾ, ਜਿਹੜਾ ਕੋਈ ਮਰਜ਼ੀ ਵੀਰ ਲੈ ਲੈ, ਚੋ ਕੋਈ ਇੱਕ ਲੈਣਾ ਹੋਵੇ ਇੱਕ ਲੈਣਾ, ਦੋਵੇਂ ਦੇਣੇ
ਲਓ ਵੀ ਇਹ ਜੋੜੀ ਦੋਸਤੋ 18,000 ਦੀ ਆ, 9-9 ਹਜ਼ਾਰ ਦਾ ਪੈ ਜਾਊਗਾ। ਵੈਸੇ 10 10,000 ਦਾ ਇੱਕ ਕੱਟਾ, ਠੀਕ ਆ ਜੀ।
ਹਾਂਜੀ।
ਕਿਸੇ ਭਰਾ ਨੇ ਸਿੰਗਲ ਸਿੰਗਲ ਖਰੀਦਣਾ ਤੇ 9-9 ਹਜ਼ਾਰ ਦਾ ਲੱਗ ਜਾਊਗਾ ਫਿਰ ਵੀ। ਜੋੜੀ ਕਿਸੇ ਨੇ ਲੈਣੀ ਹੈ 18,000 ਦੀ।
ਬਾਕੀ ਮੇਰਾ ਵੀਰ ਕੋਈ ਸਾਂਭਣ ਵਾਲੇ ਨੂੰ ਦੇਣੇ ਆਪਾਂ, ਸਾਂਭਣ ਵਾਲੇ ਨੂੰ ਘਰ ਸਾਹਮਣੇ।
ਉਹ ਵੀ ਲੈ ਕੇ ਉਹ ਜਾਵੇ ਜਿਹਨੇ ਘਰੇ ਚਲੋ ਮਾਲ ਦੇ ਵਿੱਚ ਰੱਖਣਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਇਹ ਜੋੜੀ ਜਿਹੜੀ ਦੋਸਤੋ ਕੱਟਿਆਂ ਦੀ ਵਿਕਾਊ ਆ, ਉਮਰ ਤੁਹਾਨੂੰ ਦੱਸ ਦਿੱਤੀ ਆ, ਮੁੱਲ ਦੱਸ ਦਿੱਤਾ। ਜੋੜੀ ਕਿਸੇ ਭਰਾ ਨੇ ਲੈਣੀ ਆ, 18,000 ਦੀ ਜੋੜੀ ਮਿਲ ਜੂਗੀ, 9-9000 ਸਿੰਗਲ ਦਾ ਰੇਟ ਆ। ਤੇ ਇਹ ਅੱਜ ਐਨੀਮਲ ਨੇ, ਠੀਕ ਆ ਜੀ, ਇਹ ਅੱਜ ਪਸ਼ੂ ਆ ਭਾਜੀ ਸਰਬਜੀਤ ਸਿੰਘ ਹੋਣਾਂ ਦੇ ਫਾਰਮ ਤੇ। ਐਨੀਮਲ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੱਤੇ ਆ। ਭਰਾ ਮੇਰਾ ਵੀਡੀਓ ਤਸੱਲੀ ਨਾਲ ਦੇਖ ਲਿਆ ਜੀ, ਉਸ ਤੋਂ ਬਾਅਦ ਸਾਈ ਬਿਆਨਾ ਕਰਿਓ, ਇੱਥੇ ਆਣ ਕੇ ਆਪਣੀ ਚੋ ਕੇ ਬੇਸ਼ੱਕ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਲਿਓ, ਠੀਕ ਆ। ਇੱਕ ਭਾਜੀ ਸਰਬਜੀਤ ਸਿੰਘ ਜੀ, ਆਪਣੇ ਨੰਬਰ ਕੰਟੈਕਟ ਜ਼ਰੂਰ ਕਰ ਦਈਏ ਸਾਂਝੇ।
97793 23282 ਜੀ।
ਠੀਕ ਹੈ ਜੀ।
73476 27656।
ਠੀਕ ਹੈ।
ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਆ ਬਿਲਕੁਲ ਸਕਰੀਨ ਦੇ ਥੱਲੇ ਚੱਲਣ ਦਾ ਆ, ਮਾਲ ਆਉਂਦਾ ਰਹਿੰਦਾ, ਡੇਲੀ ਰੂਟੀਨ ਦਾ ਹੀ ਕੰਮ ਆ, ਠੀਕ ਆ ਜੀ। ਕੋਈ 2-4 ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ। ਬਾਕੀ ਪੁੱਛਗਿੱਛ ਕਰਦੇ ਰਿਹਾ ਕਰੋ ਆਏ ਨਵੇਂ ਨਗਾਂ ਦੀ, ਡਿਟੇਲ ਤੁਹਾਨੂੰ ਮਿਲਦੀ ਰਹੂਗੀ। ਬਾਕੀ ਬਾਅਦ ਵਿੱਚ ਵੀ ਆਪਾਂ ਜਿਹੜੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ, ਠੀਕ ਆ ਜੀ। ਸੋ ਧੰਨਵਾਦ ਜਿੰਨੇ ਭਰਾਵਾਂ ਨੇ ਵੀਡੀਓ ਵੇਖੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।